ਗੁਰੂ ਅਮਰਦਾਸ ਜੀ ਦੇ ਤੁਸੀਂ ਜੀਵਨ ਨੂੰ ਕਦੀ ਪੜ੍ਹ ਕੇ ਵੇਖੋ। ਮਹਾਰਾਜ ਜੀ ਨੇ ਆਪਣਾ ਜੀਵਨ ਗੁਰੂ ਚਰਨਾਂ ਵਿੱਚ ਸੇਵਾ ਤੇ ਸਿਮਰਨ ਵਿੱਚ ਜੋੜਿਆ ਤੇ ਕਿਸ ਆਰਵਲਾ ਵਿੱਚ ਜਾ ਕੇ ਜੋੜਿਆ ਔਰ ਕਿਰਪਾ ਕੀ ਵਰਤੀ। ਥੋੜਾ ਜਿਹਾ ਮੈਂ ਤੁਹਾਨੂੰ ਬੇਨਤੀ ਜ਼ਰੂਰ ਕਹਿ ਦਿਆਂ, ਭੱਟ ਤੇ ਇੱਕ ਬਚਨ ਕਹਿਣਗੇ ਧੰਨ ਗੁਰੂ ਅਮਰਦਾਸ ਜੀ ਦੇ ਪ੍ਰਤੀ। ਭੱਟ ਸਾਹਿਬਾਨ ਕਹਿਣਗੇ ਵੀ ਐ ਗੁਰੂ ਅਮਰਦਾਸ ਸੱਚੇ ਪਾਤਸ਼ਾਹ, ਤੁਸੀਂ ਪੜ੍ਹਿਆ ਵੀ ਇੱਕ ਪਰਮਾਤਮਾ ਦੇ ਨਾਮ ਨੂੰ ਹੈ, ਤੁਸੀਂ ਮਨ ਵਿੱਚ ਵੀ ਇੱਕ ਪਰਮਾਤਮਾ ਦੇ ਨਾਮ ਨੂੰ ਧਰਿਆ। ਤੈਂ ਪੜ੍ਹਿਓ ਇੱਕ, ਮਨ ਧਰਿਓ ਇੱਕ, ਕਰ ਇੱਕ ਬਖਾਣਿਓ। ਔਰ ਤੁਸੀਂ ਜਦੋਂ ਵਖਿਆਣਦੇ ਹੋ, ਉਪਦੇਸ਼ ਦਿੰਦੇ ਹੋ, ਤੁਸੀਂ ਉਪਦੇਸ਼ ਵੀ ਇੱਕ ਪਰਮਾਤਮਾ ਦੇ ਨਾਮ ਦਾ ਦਿੰਦੇ ਹੋ। ਤੈਂ ਪੜ੍ਹਿਓ ਇੱਕ, ਮਨ ਧਰਿਓ ਇੱਕ, ਕਰ ਇੱਕ ਪਛਾਣਿਓ। ਫਿਰ ਕਹਿਣਗੇ ਸੁਪਨ ਇੱਕ ਪ੍ਰਤੱਖ ਇੱਕ, ਤੁਸੀਂ ਸੁਪਨੰਤਰ ਅਵਸਥਾ ਵਿੱਚ ਵੀ ਇੱਕ ਪਰਮਾਤਮਾ ਦੇ ਨਾਮ ਨੂੰ ਧਿਆਉਣੇ ਹੋ ਤੇ ਤੁਸੀਂ ਪ੍ਰਤੱਖ ਵੀ ਇੱਕ ਪਰਮਾਤਮਾ ਦੇ ਨਾਮ ਨੂੰ ਜਪਦੇ ਹੋ। ਭੱਟ ਜੀ ਕਹਿ ਰਹੇ ਨੇ ਸੁਪਨ ਇੱਕ ਪ੍ਰਤੱਖ ਇੱਕ, ਇੱਕ ਸੁਪਨ ਇੱਕ ਪ੍ਰਤੱਖ ਇੱਕ, ਸੁਪਨੇ ਵਿੱਚ ਵੀ ਪ੍ਰਤੱਖ ਵੀ ਇੱਕ ਸਮੇਂ ਲੀਨੋ ਤੇ ਇੱਕ ਵਿੱਚ ਬਿਲਕੁਲ ਤੁਸੀਂ ਲੀਨ ਹੋ ਗਏ। ਫਿਰ ਭੱਟਾਂ ਨੇ ਅਗਲਾ ਬਚਨ ਵਰਤਿਆ, ਤੈਂ ਪੜ੍ਹਿਓ ਇੱਕ, ਮਨ ਧਰਿਓ ਇੱਕ, ਕਰ ਇੱਕ ਪਛਾਣਿਓ, ਨੈਣ ਬੈਨ ਮੋਹਿ ਇੱਕ, ਇੱਕ ਦੋਇ ਠਾਏ ਨਾ ਜਾਣਿਓ। ਤੁਹਾਡੇ ਨੇਤਰਾਂ ਵਿੱਚ ਵੀ ਇੱਕ ਪਰਮਾਤਮਾ ਦਾ ਨਾਮ ਹੈ। ਬੈਣ ਦਾ ਅਰਥ ਹੁੰਦਾ ਬੋਲਣਾ, ਮੁਖ ਤੋਂ ਬਚਨ ਕਹਿਣੇ। ਤੁਹਾਡੇ ਬਚਨਾਂ ਵਿੱਚ ਵੀ ਇੱਕ ਪਰਮਾਤਮਾ ਦਾ ਨਾਮ ਹੈ। ਨੈਣ ਬੈਨ ਮੋਹਿ ਇੱਕ, ਇੱਕ ਦੋਇ ਠਾਏ ਨਾ ਜਾਣਿਓ, ਇੱਕ ਤੋਂ ਬਿਨਾਂ ਤੁਸੀਂ ਦੂਜੇ ਨੂੰ ਜਾਣਦੇ ਨਹੀਂ। ਸੁਪਨ ਇੱਕ ਪ੍ਰਤੱਖ ਇੱਕ, ਇੱਕ ਸਮੈ ਲੀਨੋ। ਸੁਪਨੇ ਤੇ ਪ੍ਰਤੱਖ ਅਵਸਥਾ ਵਿੱਚ ਵੀ ਤੁਸੀਂ ਇੱਕ ਨੂੰ ਧਿਆਉਂਦੇ ਹੋ, ਇੱਕ ਵਿੱਚ ਲੀਨ ਰਹਿੰਦੇ ਹੋ। ਫਿਰ ਅਗਲਾ ਬਚਨ ਵਰਤਿਆ, ਕਹਿਣ ਲੱਗੇ ਐ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ, ਤੁਸੀਂ ਤੇ ਆਪਣੇ ਜੀਵਨ ਨੂੰ ਜਿੱਥੇ ਨਾਮ ਵਿੱਚ ਇੰਨਾ ਜੋੜਿਆ, ਉੱਥੇ ਅਗਲੀ ਕਿਰਪਾ ਇਹ ਵਰਤਾਈ ਵੀ ਜਿਹੜਾ ਅਲੱਖ ਪਰਮਾਤਮਾ ਹੈ, ਇੱਕੋ ਜੇ ਲਾਖ ਲੱਖੋਂ ਅਲੱਖ ਹੈ, ਇੱਕ ਇੱਕ ਕਰ ਵਰਨਿਓ। ਜਿਹੜਾ ਇੱਕ ਪਰਮਾਤਮਾ ਪੂਰਨ ਤੌਰ ਤੇ ਲਖਿਆ ਨਹੀਂ ਜਾ ਸਕਦਾ, ਤੁਸੀਂ ਉਸ ਪਰਮਾਤਮਾ ਦੇ ਚਰਨਾਂ ਵਿੱਚ ਜੋੜ ਕੇ ਤੇ ਉਸ ਮਾਲਕ ਨੂੰ ਲਖ ਲਿਆ। ਇੱਕੋ ਜੇ ਲਾਖ ਲੱਖੋਂ ਅਲੱਖ ਹੈ, ਇੱਕ ਇੱਕ ਕਰ ਵਰਨਿਓ, ਗੁਰ ਅਮਰਦਾਸ ਜਾਲਪ ਭਣੈ, ਤੂੰ ਇੱਕ ਲੋੜੇ ਇੱਕ ਮੰਨਿਓ। ਹੇ ਗੁਰੂ ਅਮਰਦਾਸ ਮਹਾਰਾਜ, ਤੁਸੀਂ ਆਪਣੇ ਜੀਵਨ ਅੰਦਰ ਇੱਕ ਨੂੰ ਲੋੜਿਆ ਔਰ ਇੱਕ ਪਰਮਾਤਮਾ ਦੇ ਨਾਮ ਨੂੰ ਹੀ ਮੰਨਿਆ ਹੈ। ਮੈਂ ਬੇਨਤੀ ਕਹਿ ਰਿਹਾ ਵੀ ਗੁਰੂ ਅਰਜਨ ਦੇਵ ਜੀ ਜਿੱਥੇ ਨਾਮ ਦੀ ਗੱਲ ਕਰ ਰਹੇ ਨੇ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦਾ ਜੀਵਨ ਵੇਖੋ, ਉਂਝ ਇਹ ਚੇਤਾ ਰੱਖ ਲਵੋ।